News sixteen today ਤੁਹਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਅ, ਨਵਾਂ ਜਿਹੜਾ ਪੁਲ ਬਣਿਆ ਬ੍ਰਹਮਪੁਰ ਰੋਡ ਤੇ, ਉੱਥੇ ਪਹੁੰਚੇ ਹਾਂ ਔਰ ਲੋਕਾਂ ਦਾ ਜਿਹੜਾ ਪੰਜਾਂ ਸਾਲਾਂ ਦਾ ਜਿਹੜਾ ਅ, ਇੰਤਜ਼ਾਰ ਉਹ ਖਤਮ ਹੋਇਆ ਔਰ ਕੱਲ ਸੀਐਮ ਸਾਹਿਬ ਜਿਹੜੇ ਆ ਸਵੇਰੇ ਦਸ ਸਾਢੇ ਦਸ ਵਜੇ ਉਦਘਾਟਨ ਕਰਨ ਇੱਥੇ ਆ ਰਹੇ ਨੇ। ਆਓ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜਿਹੜਾ ਕੱਲ ਪੁਲ ਦਾ ਉਦਘਾਟਨ ਹੋਣ ਜਾ ਰਿਹਾ ਹੈ, ਸੀਐਮ ਸਾਹਿਬ ਵੱਲੋਂ ਉਦਘਾਟਨ ਕੀਤਾ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਕੱਲ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਢੇ ਗਿਆਰਾਂ ਵਜੇ ਦੇ ਕਰੀਬ ਇੱਥੇ ਪਹੁੰਚ ਰਹੇ ਨੇ ਔਰ ਇਹ ਲੋਕਾਂ ਦੀ ਬੜੀ ਵੱਡੀ ਮੰਗ ਸੀ ਕਿ ਇਸ ਨੂੰ ਜਲਦੀ ਅ, ਲੋਕਾਂ ਦੇ ਸਪੁਰਦ ਕੀਤਾ ਜਾਵੇ। ਅ, ਉਹਨਾਂ ਲੋਕਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ ਇਹ ਕੱਲ ਉਚੇਚੇ ਤੌਰ ਤੇ ਮੁੱਖ ਮੰਤਰੀ ਸਰ ਆ ਰਹੇ ਨੇ ਔਰ ਲੋਕਾਂ ਦੇ ਸਪੁਰਦ ਕਰਨਗੇ।
ਸਰ, ਕਿੰਨੇ ਵਜੇ ਦਾ ਕੱਲ ਟਾਈਮ ਹੈ ਜੀ?
ਅ, ਅਸੀਂ ਲੋਕਾਂ ਨੂੰ ਵੈਸੇ ਤਾਂ ਦਸ ਵਜੇ ਕਹਿ ਦਿੱਤਾ, ਸੀਐਮ ਸਰ ਵੀ ਗਿਆਰਾਂ ਵਜੇ ਦੇ ਕਰੀਬ ਪੁੱਜਣਗੇ ਔਰ ਅ, ਅ, ਸਾਰੇ ਇਲਾਕਾ ਦੇ ਜਿਹੜੇ ਸਾਡੇ ਨਿਵਾਸੀ ਨੇ, ਉਹਨਾਂ ਨੂੰ ਮੈਂ ਅਪੀਲ ਜ਼ਰੂਰ ਕਰਦਾ ਕਿ ਉਹ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਆ ਰਹੇ ਨੇ ਉਚੇਚੇ ਤੌਰ ਤੇ ਔਰ ਉਹਨਾਂ ਅ, ਦੀ ਗੱਲ ਸੁਣਨ ਵਾਸਤੇ ਦਸ ਵਜੇ ਜ਼ਰੂਰ ਆਪਣੀ ਹਾਜ਼ਰੀ ਭਰਨ।